ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ।
ਹੋ ਗਏ ਸਾਰੇ।
ਹਾਂਜੀ ਭੈਣ ਜੀ, ਛਕ ਲਿਆ ਪ੍ਰਸ਼ਾਦਾ ਜੀ?
ਨਾ ਜੀ।
ਅੱਛਾ, ਵੇਖ ਰਹੇ ਤੁਸੀਂ ਕਿਵੇਂ ਭੈਣ ਜੀ ਛਕ ਰਹੇ ਪ੍ਰਸ਼ਾਦਾ?
ਹਾਂ, ਵੇਖ ਰਹੇ ਹਾਂ।
ਠੀਕ ਆ।
ਫਿਰ ਸਹੇਲੀਆਂ ਕੋਲੇ ਬੈਠਣਾ ਪੈਂਦਾ।
ਹਾਂ, ਸਹੇਲੀਆਂ ਸਹੇਲੀਆਂ ਬਹਿ ਗਈਆਂ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਵਿੱਚ। ਤੇ ਤੁਹਾਨੂੰ ਪਤਾ ਹੀ ਆ ਜਿਵੇਂ ਕਿ ਵਿਆਹ ਬਸ ਰਹਿ ਗਏ, ਵਿਆਹ 'ਚ ਦੋ ਦਿਨ ਤਿੰਨ ਦਿਨ ਰਹਿ ਗਏ ਆ। ਸੋ ਅੱਜ ਪਾਠ ਆ ਸੁਖਮਨੀ ਸਾਹਿਬ ਦਾ। ਸੋ ਅੱਜ ਆਪਾਂ ਲਓ ਜੀ ਰੈਡੀ ਹੋ ਚੁੱਕੇ ਆ। ਰਾਤ ਟੈਂਟ ਟੁੰਟ ਲਵਾ ਕੇ ਮੈਨੂੰ ਲੱਗਦਾ ਮੈਂ ਇੱਕ ਦੋ ਵਜੇ ਆਇਆ ਰਾਤ ਨਾਲ ਉਹਨਾਂ ਦੇ, ਫਿਰ ਕੰਮ ਕੁਮ ਕਰਾਉਂਦੇ ਰਹੇ ਅਸੀਂ। ਸੋ ਹੁਣ ਰੈਡੀ ਰੂਡੀ ਹੋ ਗਏ ਆ, ਹੁਣ ਆਪਾਂ ਨਿਕਲਣ ਲੱਗੇ ਆ ਤੇ ਉਹਨਾਂ ਘਰੇ। ਲਓ ਜੀ, ਸਾਡੇ ਆ ਕੈਮਰਾਮੈਨ ਵੀਰ ਜੀ।
ਇਹ ਇਹਨਾਂ ਨੂੰ ਪ੍ਰਮੋਟਰ ਆ, ਪ੍ਰਮੋਟ ਕਰੋ ਬੰਦਿਆਂ ਨੂੰ। ਅਸੀਂ ਪਹਿਲਾਂ ਤਾਂ ਟੈਨਸ਼ਨ ਨਾਲ ਪ੍ਰਮੋਟ ਅਸੀਂ ਦੋ ਕਰਨ ਲੱਗੇ, ਪੈਸੇ ਨਹੀਂ ਅਸੀਂ ਘਟਾਉਂਦੇ, ਜਦੋਂ ਬਣਨ ਲੱਗੇ ਉਦੋਂ ਘੱਟ ਵੱਧ ਕਰ ਲਾਂਗੇ।
ਹਾਂ, ਸਟੂਡੀਓ ਧਰਮਾ, ਆਪਣੇ ਸਟੂਡੀਓ ਧਰਮਾ ਸਾਡੇ ਪਹੁੰਚ ਚੁੱਕੇ ਨੇ ਕੈਮਰਾਮੈਨ ਸਾਡੇ।
ਉਹ ਵੀਰ ਜੀ ਵੇਖੋ ਤੁਸੀਂ,
ਬਾਕੀ ਲਓ ਬਾਬਾ ਜੀ ਸਾਡੇ। ਹੋਰ ਬਾਬਾ ਜੀ ਠੀਕ? ਵਾਹਿਗੁਰੂ ਜੀ ਕੀ ਫਤਿਹ।
ਵੇਖੋ ਵੇਖੋ ਇੱਧਰ ਵੀਰ ਜੀ, ਉਹਨਾਂ ਗਿੰਬਲ ਕਾਹਤੋਂ ਨਹੀਂ ਫੜਾਈ? ਮਾਸ ਹੀ ਨਹੀਂ ਹੈਗਾ। ਗਿੰਬਲ ਥੋੜਾ ਥੋੜਾ ਜ਼ੋਰ ਵਾਲਾ ਕੰਮ ਆ, ਜਿਹਦੇ ਮਸਲ ਬੈਕ ਵਾਲੇ ਵੇਖ ਵੀਰ ਨੂੰ ਬੈਂਚ ਦੀ ਪਵਾ ਕੇ ਹੁੱਡੀ ਨਾਲ ਹੀ ਕਹਿੰਦੇ ਸੋਨੀ ਦਾ ਕੈਮਰਾ ਤੇ ਅਹ, ਰੋਨੀ ਆ ਕ੍ਰੇਨ ਆ, ਕ੍ਰੇਨ ਕ੍ਰੇਨ ਲਾਈ ਹੋਈ ਆ।
ਜੋਰ ਹਾਂ। ਰੋਨੀ ਨਹੀਂ, ਕ੍ਰੇਨ ਡਰੇਨ।
ਨਾਲ ਦੀ ਨਾਲ ਕਾਕਾ ਬਾਬੇ ਨੂੰ ਲੈ ਕੇ ਜਾਂਦਾ ਹੋਇਆ ਤੁਸੀਂ ਦੇਖ
ਉਹ ਬਾਬਾ ਲੈ ਜੀ ਭਰਾਵਾ, ਅਸੀਂ ਬਾਬਾ ਲੱਭਦੇ ਫਿਰੀਏ ਪਾਠ। ਬਾਬਾ ਆ ਜਿਓ, ਅਸੀਂ ਬਾਬਾ ਲੱਭਦੇ ਫਿਰੀਏ ਕਿਤੇ।
ਹਾਂ ਯਾਰ
ਆ ਬੰਨੀ ਪੱਗ ਮੁੰਡੇ ਜੂ। ਨਹੀਂ ਆ ਜੂ ਵੀ ਕਿੰਨੇ ਬੰਨੀ ਪੱਗ ਤੇਰੇ? ਤੂੰ ਬੰਨੀ?
ਯਾ ਬੇਬੀ ਗੋ।
ਵਾਹ ਜੀ ਵਾਹ, ਵਾਹ ਜੀ ਵਾਹ, ਕੀ ਬਾਤ ਹੈ।
ਹਾਂਜੀ, ਕੱਲ ਵਾਲੀ ਜਿਆਦੀ ਸਿਰਾ ਹੀ ਏਦਾਂ।
ਰਾਤ ਵਾਲਾ ਵੇਖ ਲਓ ਹੁਣ ਜੀ, ਰਾਤ ਦਿੰਦਾ ਨਹੀਂ ਟੈਂਟ।
ਆ ਉਧਰ ਉਧਰ ਵੇਖ ਤੂੰ ਡੈਕੋਰੇਸ਼ਨ, ਬਾਹਰੀ ਡੈਕੋਰੇਸ਼ਨ ਵੇਖ ਤੂੰ।
ਆ ਵਾਹ ਵੱਜਾ ਆ ਸਿਰ, ਆ ਸਿਰ ਚ ਵੱਜਾ ਰਾਤੀ।
ਆਹ ਚੱਲ ਕੋਈ ਨਹੀਂ, ਸੁਣੀ ਨਹੀਂ।
ਚੱਲ ਰਾਤ ਭਖਾ ਦੀ ਕਲਿੱਪ ਤਾਂ ਨਹੀਂ ਸੁਣੀ। ਹੋ ਜਾਣਾ ਕਦੇ ਕਦੇ। ਵਾਹ ਜੀ ਵਾਹ, ਕੀ ਬਾਤ ਹੈ, ਬਹੁਤ ਖੂਬਸੂਰਤ, ਕੀ ਬਾਤ ਹੈ। ਦੱਸੋ ਵੀ ਕਿਵੇਂ ਲੱਗਾ? ਲਓ ਜੀ, ਬਹੁਤ ਜ਼ਿਆਦਾ ਸੋਹਣਾ।
ਇਹਨੂੰ ਲਿਆ, ਮੈਂ ਅਟੈਚ ਕਰ ਦਿੰਦਾ।
ਸਾਡੇ ਵੀਰ ਕੈਮਰਾਮੈਨ ਜਸ ਕੌਰ ਦਾ ਭਰਾ, ਜੱਸੀ ਦਾ ਭਰਾ, ਤੁਹਾਨੂੰ ਪਤਾ ਹੀ ਆ। ਲਓ ਡੈਕੋਰੇਸ਼ਨ ਕਰੋ ਚੈੱਕ, ਇੱਧਰ ਵੀ ਡੈਕੋਰੇਸ਼ਨ। ਲਓ ਜੀ ਸਰਾਣੇ, ਇਹ ਸਰਾਣੇ ਵੈਸੇ ਕਿਉਂ ਰੱਖੀ ਦੇ ਆ?
ਇਹ ਅਸਲ 'ਚ ਡੈਕੋਰੇਟ ਦਾ ਹੀ ਕੰਮ ਕਰਦੇ, ਸੋਹਣੇ ਲੱਗਦੇ ਆ। ਬਾਕੀ ਹਰ ਕਿਸੇ ਦੀ ਵੱਖਰੀ ਚੀਜ਼, ਕਿਸੇ ਨੇ ਸਰਾਣੇ ਤੇ ਬਹਿਣਾ ਤਾਂ ਹੈ ਨਹੀਂ ਵੀ ਖਿਲਾਰ ਦੇਣੇ ਆ।
ਓਕੇ।
ਪਹਿਲਾਂ ਪਹਿਲਾਂ ਫੋਟੋ ਫੋਟੋ ਖਿੱਚ ਲਓ ਭਾਈ।
ਲਓ ਜੀ, ਚਲੋ ਬਈ ਚੱਲ ਚੰਗਾ, ਤੂੰ ਨਹੀਂ ਜਾਣਾ?
ਆਵੇ ਆ ਫੜਾ ਲੈ ਲੈ ਯਾਰ ਉਹਨਾਂ ਦੇ। ਮੈਂ ਇੱਥੇ ਤਿਆਰੀ ਕਰਾ ਲਾਂ, ਤੁਸੀਂ ਵਾਹਵਾ ਜਾਣੇ ਹੋ ਗਏ ਆ।
ਚੱਲ ਫਿਰ, ਚਲੋ ਬਈ, ਚਲੋ ਆ ਜਾਓ, ਚਲਿਏ ਭਾਜੀ। ਚੜਾਈ ਭਾਜੀ ਦੀ ਕਿਹਾ ਠੀਕ ਆ ਫਿਰ। ਚਲੀ ਰਾਜੂ ਆ ਜਾ ਤੂੰ ਅੱਗੇ ਇਹ ਇੱਥੇ ਕਰੇ।
ਓਏ ਆ ਮੋਟਰਸਾਈਕਲ ਕਿਹਦਾ ਯਾਰ?
ਕੀ ਹੋਇਆ? ਲਓ ਜੀ, ਮਹਾਰਾਜ ਲੈਣ ਚੱਲੇ। ਸੋ ਵਾਹਿਗੁਰੂ।
ਰਾਖੀਐ। ਨਾਨਕ ਹਰ ਗੁਣ ਗਾਏ। ਅਲਖ ਪ੍ਰਭ ਸਾਥ ਸਹਿਜ ਆਨੰਦ ਨਾਮ ਜਪ, ਵਾਜੇ ਅਨਹਦ ਤੂਰਾ। ਰਹਾਉ। ਮਿਲੇ ਸੁਆਮੀ ਪ੍ਰੀਤਮ ਆਪਣੇ ਜਨ ਪਾਇਆ, ਸਗਲੀ ਇੱਛ ਪੁਜਾਈ। ਮਿਲੇ ਸੋ ਪ੍ਰਭ ਕੈ ਸਿਮਰਨ ਗਰਭ ਨ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ।
ਬੱਲੇ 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 ਬੱਲੇ।
ਬੂਟ ਬਾਟ ਲਾ ਦਈਏ ਇੱਥੇ ਹੀ, ਉੱਥੇ ਅੰਦਰ ਚ ਚੱਕੇ ਜਾਣੇ ਮੈਨੂੰ ਲੱਗਦਾ।
ਕਹਿੰਦੇ ਤੂੰ ਵੀ ਕਿਸੇ ਚੱਕਾ, ਤੇਰੇ ਕੋਈ ਚੱਕ ਲੂ ਫਿਰ ਕਿਹੜੀ ਗੱਲ ਆ। ਇਹ ਆਡਾ ਵੀਰ ਤਾਰਾ ਅੱਖਾਂ ਤਾਰਾ ਵੇਖ ਤੂੰ ਪਾਈ ਫਿਰ ਤਾਂ ਕਿਹੜੇ ਬਾਬੇ ਨੇ ਦਿੱਤੀ ਬਣਾ ਕੇ।
ਨਹੀਂ ਯਾਰ, ਹੋਰ ਕਿਵੇਂ ਆ? ਚਲਾ ਜਰਾਬਾਂ ਸੌਂਗ ਨਾ ਜਰਾ।
ਥੋੜੀ ਆ ਉਹ ਬੇੜਾ ਹੀ ਗਰਕਾ ਤੇਰੇ ਜਰਾਬਾਂ ਦਾ।
ਨਹੀਂ ਬੇੜਾ ਗਰਕ ਇੱਥੇ ਪਤਾ ਇਹਦੇ ਚ ਨਾ।
ਹਾਂ ਹਾਂ, ਉਹ ਵੇ ਅੱਗੇ
ਮੈਨੂੰ ਕਿਹਾ ਜਰਾਬਾਂ ਉਹ ਦੇ ਦੇ, ਭਲਾ ਧੋਵਾਂ ਨਾ ਧੋਵਾਂ, ਬਸ ਮੁਸ਼ਕ ਨਹੀਂ ਜਾਣਾ ਚਾਹੀਦਾ, ਉਹ ਮੁਸ਼ਕ ਆਉਣਾ ਨਹੀਂ ਚਾਹੀਦਾ ਇਹਦੇ ਚੋਂ।
ਚਲਾ ਚਲਾ ਜੀ।
ਹੋਰ ਠੀਕ ਠਾਕ?
ਹੋਰ ਤਾਰਾ ਠੀਕ ਠਾਕ? ਹਾਏ ਹਾਏ,
ਵਾਹ ਵਧੀਆ, ਅੱਜ ਤਾਂ ਬਾਹਲਾ ਸੋਹਣਾ ਲੱਗੀ ਜਾਂਦਾ।
ਲਿਪ ਕਿਸ ਕਰ ਸਹੀ ਹੋ ਜੂ।
ਰੁਕ ਜਾ, ਲੋਕ ਲਾ ਲਗੇ।
ਕੀ ਕਰਨੇ ਆ?
ਮੈਂ ਕਿਹਾ ਘਰ ਨੇ ਕਿ ਗੱਡੀ ਦਿੱਤੀ ਆ ਤੇ ਲੋਕ ਤਾਂ ਲਾ ਲਗੇ ਇਹਨੂੰ।
ਸਾਡਾ ਪਿੰਡ ਹੀ ਹੋਵੇ ਨਾ, ਸ਼ੀਸ਼ਾ ਸ਼ੀਸ਼ਾ ਲਾ ਕੇ ਲੈ ਜਾਣ। ਸਾਡਾ ਵੀਰ ਭਰਾ ਸਾਡਾ ਘੈਂਟ ਤਾਰਾ ਜੀ ਆ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਜੀ, good morning to all of you.
ਮੈਨੂੰ ਪੁੱਛਦੇ ਨੇ ਤਾਰਾ ਨਹੀਂ ਆ, ਤਾਰਾ ਨਹੀਂ ਆ। ਮੈਂ ਤਾਰੇ ਨੂੰ ਡੱਬਾ ਨਹੀਂ ਦੇ ਕੇ ਆਇਆ ਸੀ ਅਜੇ, ਟਾਈਮ ਹੀ ਲੱਗਾ ਯਾਰ।
ਬਾਈ ਡੱਬੇ ਤੋਂ ਬਿਨਾ ਮੈਂ ਆਉਣਾ ਨਹੀਂਗਾ। ਇਹ ਤੇ ਚੱਲ ਭੋਗ ਤੇ ਨਹੀਂ ਡੱਬਾ ਹੁੰਦਾਗਾ, ਤਾਂ ਆ ਗਿਆ ਮੈਂ, ਤੈਨੂੰ ਪਤਾ ਹੀ ਆ।
ਚਲਾ ਜੀ ਮੱਥਾ ਅੰਦਰ ਵੀਡੀਓ ਬਣਨੀ, ਕੈਮਰਾਮੈਨ ਵਾਲੇ ਪੰਜ ਸੌ ਟੇਕ ਜੀ ਮੱਥਾ।
ਕਿਵੇਂ ਪੰਜ ਸੌ ਪੰਦਰਾਂ?
ਵੀਡੀਓ ਵੱਡੀ ਸਕਰੀਨ ਤੇ ਚੱਲਣੀ ਉੱਥੇ।
ਮੈਂ ਤਾਂ ਟੁੱਟੇ ਮਾਂ ਲੱਭ ਕੇ ਲਿਆ, ਤੂੰ ਪੰਜ ਸੌ ਦੀ ਗੱਲ ਕਰੀ।
ਆ ਮੋਟੇ ਸਹੁਰੇ ਮਿਲ ਲਾ ਜਾ।
ਪਹਿਲਾਂ ਚਾਹ ਸ਼ਾਹ ਭੇਜੇ ਨੂੰ ਬੰਦੇ ਨੂੰ।
ਹਾਂ ਹਾਂ, ਚਾਹ ਚਾਹ ਪੀ ਤਾਰੇ, ਘਰੋਂ ਤੈਨੂੰ ਮਿਲ, ਘਰੋਂ ਨਹੀਂ ਮਿਲਦੀ ਨੂੰ ਚਾਹ ਵੈਸੇ ਇੱਥੇ ਪਿਆ ਦੋ ਇਹਨੂੰ।
ਹੋਰ ਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ?
ਵਧੀਆ ਵਧੀਆ, ਕਿਰਪਾ ਕਿਰਪਾ।
ਓਕੇ ਆ ਪੂਰੀਆਂ? ਹਾਂ, ਕਿਵੇਂ ਆ? ਠੀਕ ਠਾਕ? ਇਧਰ ਆ ਜਾ, ਰੁਕ ਜਾ।
ਗਾਲ ਕੱਢਣ ਲੱਗੇ।
ਹੱਸਦੀਆਂ ਚੋਬਰਾ ਮਾਰ ਮਕਾਵੇ ਨਹੀਂ ਬੰਦ ਬੋਤਲੇ ਕਿਸੇ ਦੇ ਵਿੱਚ ਡੁੱਲ ਡੁੱਲ ਜਾਵੇ। ਹੁਣ ਤੇਰੇ ਤੇ ਚੂਹੇ ਬੜੇ ਲੱਗਿਆ।
ਓਏ ਆ ਜਾ,
ਉਹ ਫੋਟੋ ਕਰ ਯਾਰ।
ਚੱਲ ਯਾਰ।
ਚੱਲ ਵੱਲ ਮੇਰੇ ਨਾਲ ਫੋਟੋ ਕਰਾਉਣ ਆਇਆ ਮੁੰਡਾ, ਫੋਟੋ ਕਰ ਦੇ।
ਮੂੰਹ ਧੋਤਾ ਵਾ? ਤੇ ਧੋ ਕੇ ਵੇਖ ਤੇ ਸ਼ੀਸ਼ੇ 'ਚ ਨਹੀਂ ਵੇਖਿਆ ਹੋਵੇ ਕਿੱਦਾਂ ਲੱਗਿਆ ਹੋਈਆਂ।
ਹੋ ਗਿਆ ਐ ਕਰਕੇ ਕਹਿੰਦਾ ਫੋਟੋ ਕਰਾਉਣ ਆਇਆ। ਚੱਲ ਚੱਲ ਫੋਟੋ ਕਰਾਉਣ ਆਇਆ।
ਆ ਕੀ ਕਹਿੰਦੇ ਹੁਣ ਕਹਿ ਆ ਗਿਆ ਮੂੰਹ ਤੇ ਕਹਿ ਸੌਂ ਖਾ ਗਿਆ ਬਾਬੇ ਘਰੇ ਆਇਆ।
ਮੈਂ ਤਾਂ ਨਹੀਂ ਕਿਹਾ ਕੁਛ। ਕਹਿੰਦਾ ਸਕੂਲ ਯੂਨੀਫਾਰਮ ਹੈ, ਕਹਿੰਦਾ ਸਕੂਲ।
ਇਹ ਕਹਿੰਦਾ ਸਕੂਲ ਦੀ ਯੂਨੀਫਾਰਮ ਪਾਈ ਫਿਰਦਾ, ਪਰ ਮੈਨੂੰ ਕੰਬੀਨੇਸ਼ਨ ਬਹੁਤ ਸੋਹਣਾ ਲੱਗਾ, ਮੈਨੂੰ ਕੰਟਰਾਸਟ ਸੋਹਣਾ ਲੱਗਾ।
ਇਹਨੇ ਕਿਹਾ, ਇਹਨੇ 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 ਮੈਨੂੰ ਆਹ ਬਹੁਤ ਸੋਹਣੀ ਲੱਗੀ ਆ, ਵੈਰੀ ਬਿਊਟੀਫੁਲ ਲੱਗੀ ਆ ਗੈਂਟ ਦੀ।
ਸਾਰਾ ਬੇਇੱਜ਼ਤੀ ਕਰਨ ਸੱਦਿਆ ਵਾ।
ਨਹੀਂ ਲੈ।
ਸਾਲਿਆ।
ਨਹੀਂ ਕੋਈ ਚੱਕਦਾ, ਨਹੀਂ ਕੋਈ ਚੱਕਦਾ।
ਸਾਰੇ ਤੁਹਾਡੇ ਤੁਹਾਡੇ ਤੇ ਨਹੀਂ ਯਕੀਨ ਤੁਹਾਡੇ।
ਜਿੱਥੇ ਜਿੱਥੇ ਰੱਖੀ ਜਾਂਦਾ ਉਹਨੇ ਚੱਕ ਲੈਣੀ, ਜਿੱਥੇ ਰੱਖਣਾ ਗਿਆ ਉੱਥੋਂ ਭੱਜ।
ਤੂੰ ਅੰਦਰ ਵੀ ਆ ਗਿਆ ਤੇਰੇ ਤੇਰੇ ਕਰਕੇ ਅੰਦਰ ਆਏ,
ਆਵੇ ਆਪਣੀ ਚੱਪਲਾਂ ਆਵੇ, ਆਪਣੇ ਲੈਕਸ ਆ ਪਈਆਂ
ਤੇਰੇ ਕਰਕੇ ਪਤੰਦਰ ਅੰਦਰ ਆਏ।
ਆ, ਲੋਕਰ 'ਚ ਰੱਖ ਦੇ ਬੈਗ ਨਾ, ਆ ਲੋਕਰ 'ਚ ਰੱਖ ਦੇ। ਇਹ ਚੱਪਲਾਂ ਲਾਖੀ ਪਾਇਆ ਹੋਇਆ ਇੱਥੇ,
ਉਹ ਐ ਹੀ ਆ ਕੇ ਬਹਿ ਗਿਆ।
ਲਾ ਦੇ ਵਿੱਚ ਰੱਖ ਲੋਕਰ 'ਚ ਵਾਲੀ ਗੱਲਾਂ ਤੇ ਲੋਕ ਲਾ ਦਿੰਦੇ
ਚਲਾ ਦੁਬਾਰਾ ਮੱਥਾ ਟੇਕਿਆ, ਆਇਆ ਚੱਲੀਏ। ਸੋ ਬਹੁਤ ਸਨੋਵਰ ਦੇ ਚੈਨਲ ਤੇ ਤੁਹਾਨੂੰ ਸਾਰੀਆਂ ਉਹ ਕੀ ਕਿਹੜੀਆਂ ਕਿਹੜੀਆਂ ਹੁੰਦੀਆਂ ਉਹ ਨਹੀਂ ਰਿਪੋਰਟਾਂ ਨਹੀਂ, ਉਹ ਰੀਤਾਂ ਰੀਤ ਰਿਵਾਜ ਜਿਹੜੇ ਉਹ ਸਾਰੇ ਤੁਹਾਨੂੰ ਇਹਦੇ ਚੈਨਲ ਤੇ ਵੇਖਣ ਨੂੰ ਮਿਲਣਗੇ।
ਇਹਦੇ ਰਿਪੋਰਟਾਂ। ਹਾਂ, ਰੀਤ ਰਿਵਾਜ। ਹਾਂ ਹਾਂ, ਸਾਰੇ ਆਪ ਲੱਲਾ ਬਾਬਾ ਸਾਹਿਬ ਚਾੜੀ ਜਾਣਾ ਜੋ
ਮੰਗੇ ਆ ਕੀ ਕਹੀ ਜਾਂਦਾ, ਕੀ ਗਿਆ ਕਹਿੰਦਾ ਖਾ ਖਾ ਫਰੀ ਦਾ ਰਾਸ਼ਨ ਮੰਗ ਭੁੱਲਿਆ ਹੋਇਆ।
ਇਹਨੇ ਘਰ ਮੰਨੇ ਹਰਮਨ ਕੇ ਕਿੱਡਾ ਫੁੱਲਿਆ ਫਿਰਦਾ।
ਇਹਨੇ ਇਹਨੇ ਕਿਹਾ ਯਾਰ ਨਹੀਂ ਯਾਰ ਇੱਥੇ ਸਨੋਵਰ
ਇਹਨੂੰ ਕੁਝ ਖਵਾ ਕੇ ਜਾਂਦੇ
ਸਹੁੰ ਖਾ, ਨਹੀਂ ਖਵਾਉਣਾ ਤੈਨੂੰ, ਸਹੁੰ ਖਾ, ਬਾਬ ਗੁਰੂ ਘਰ ਖੜਾ, ਨਹੀਂ ਖਵਾਉਣਾ ਤੈਨੂੰ, ਸਹੁੰ ਖਾਣਾ, ਗੁਰੂ ਘਰ ਖੜਾ
ਏਦਾਂ ਨਾ ਕਰ।
ਖਵਾਉਂਦਾ ਕਿੱਥੇ ਆ ਤੂੰ?
ਸਹੁੰ।
ਤੈਨੂੰ ਖਵਾ ਦਿੰਦਾ ਵਾ
ਮੈਂ ਤਾਂ ਮੰਨਦਾ ਵਾ ਚਾਚਾ, ਜੱਫੀਆਂ ਨਾ ਪਾਇਆ ਇਹਦੇ ਨਾਲ, ਤੁਸੀਂ ਗਲਤ ਲੱਗਦਾ ਮੈਨੂੰ ਇਹ
ਤੂੰ ਜੱਫੂਆ ਦਾ ਪਾਤੀ ਹੁੰਦਾ, ਤੂੰ ਜੱਫੂਆ ਪਾ ਸਕਦਾ।
ਨਹੀਂ ਯਾਰ, ਇਹ ਇਹ ਸਾਡਾ ਬੰਦਾ ਇਹੋ ਜਿਹਾ ਜਮਾਂ ਨਹੀਂ ਗੁੱਸਾ ਕਰਦਾ, ਜਿੰਨਾ ਮਰਜ਼ੀ ਜੋ
ਚਾਚਾ ਸਾਈਡ 'ਚ ਲੈ ਜੇ।
ਬਾਈ ਕਿਹੜਾ ਕਰਦਾ ਹੁਣ ਤੂੰ ਕਿੰਨੇ
ਜੋ ਮਰਜ਼ੀ
ਮੈਂ ਠੂਠੀ ਮੂੰਹ ਕਹਿ ਦੀ ਇਹਨੂੰ,
ਵਾਰੀ ਬਾਈ ਨੂੰ
ਹੈ।
ਮੈਂ ਠੂਠੀ ਮੂੰਹ ਕਹਿ ਦਈਏ। ਵੈਰੀ ਗੁੱਡ ਸੇਵਾਦਾਰ
ਦਾਲ ਵਾਹਿਗੁਰੂ ਜੀ, ਦਾਲ ਛਕ ਕੇ ਵਾਹਿਗੁਰੂ ਜੀ।
ਸਬਜ਼ੀ ਛੱਕ ਕੇ ਵਾਹਿਗੁਰੂ ਜੀ।
ਆ ਰਹੇ ਸਾਡਾ ਬਾਲਟੀ ਚੱਕੀ ਇਹਨੇ ਤਾਂ
ਅੱਛਾ,
ਸੇਵਾ ਕੋਈ ਕਰਨੀ ਨਹੀਂ, ਗਲਤ ਨਹੀਂ ਬੋਲਣਾ ਸਨੋਵਰਾ ਇੱਥੇ ਗਏ ਨੇ,
ਗੁਰੂ ਮਹਾਰਾਜ ਛੱਡ ਕੇ ਆਏ ਬਾਈ।
ਸਾਰਿਆਂ ਨਾਲੋਂ ਵੱਡੀ ਸੇਵਾ ਉਹੀ ਹੈ।
ਹੋਰ ਉਹ ਖਾਣੀ ਨਹੀਂ ਤਾਂ ਵਰਤਾਈ ਆ, ਛਕੀ ਥੋੜਾ ਵਾ।
ਕਿਵੇਂ
ਦਾਲ ਵਾਹਿਗੁਰੂ ਜੀ।
ਮੈਂ ਇੱਕ ਸਬਜ਼ੀ
ਓਏ ਇਹਦੇ ਵਿੱਚ ਓਏ ਇਹਦੇ ਵਿੱਚ ਪਨੀਰ ਵੀ ਮੈਂ ਸੋਚੀ ਜਾਵਾਂ, ਦਾਲ ਕਵਾਂਗੇ
ਚੱਲੇ
ਇਹ ਦਾਲ ਪਨੀਰ ਆ?
ਸਬਜ਼ੀ ਸਬਜ਼ੀ ਕਵਾਂ।
ਆਹ ਤਾਂ ਸਮਝਣਾ ਲੱਗਾ ਕਹਿਣਾ ਕੀ ਆ।
ਨਹੀਂ, ਸਬਜ਼ੀ ਉਹ ਹੁੰਦੀ ਆ, ਇਹ ਦਾਲ ਆ।
ਅੱਛਾ ਇਹਨੂੰ ਦਾਲ ਕਹਿੰਦੇ।
ਇਹ ਦਾਲ, ਦਾਲ ਵਾਹਿਗੁਰੂ, ਤੂੰ ਸਬਜ਼ੀ ਵਾਹਿਗੁਰੂ।
ਅੱਛਾ ਇਹ ਦਾਲ ਹੁੰਦੀ ਹੈ।
ਸਬਜ਼ੀ ਵਾਹਿਗੁਰੂ ਜੀ ਵਾਹਿਗੁਰੂ।
ਅੱਛਾ ਇਹ ਦਾਲ ਹੈ।
ਹੂੰ
thank you bro, ਬਹੁਤ ਬਹੁਤ ਧੰਨਵਾਦ।
ਚੱਲ ਤਾਰੇ। ਜਸਪਾਲ ਨੂੰ ਫੜਾ ਦੇ।
ਭਾਜੀ ਵੇਖੇ ਨਾ ਆਸਟ੍ਰੇਲੀਆ ਦੇ ਬੰਦੇ ਡਾਊਨ ਟੂ ਅਰਥ ਹੁੰਦੇ, ਵੇਖ ਲੱਗੀ ਸੇਵਾ ਵੇਖ ਮਿੰਟੋ ਮਿੰਟ।
ਸੇਵਾ ਸੇਵਾ ਸੇਵਾ, ਉਹ ਭੇਜਤਾ ਬੰਦਾ।
ਜੂਠੇ ਬਰਤਨ ਲਈ ਵੇਖ ਦਵਾ ਦਾ ਕੁੜੀ ਉੱਠ ਕੇ ਭੱਜ ਕੇ ਗਈ, ਕਹਿੰਦੀ ਮੈਂ ਜੂਠੇ ਬਰਤਨ ਦਵਾ ਦੇ ਸਾਫ਼ ਕਰਾਂ।
ਇਹ ਸੇਵਾ ਹੁੰਦੀ ਬਾਈ।
ਸੇਵਾ ਵੀ ਕਰ ਲਓ।
ਸੇਵਾ ਹੁੰਦੀ ਵੇਖ ਲੈ ਭਾਜੀ। ਇਧਰ ਹਰਮਨ ਖੋਸਾ ਜੀ ਵੇਖੋ।
ਆ ਅਕਾਲ ਅਕੈਡਮੀ ਵਾਲੇ ਆਏ ਸਾਡੇ ਬੱਚੇ,
ਹਾਂਜੀ ਭਾਜੀ ਸਪੈਸ਼ਲ ਆਹ ਵਰਦੀ ਪਾ ਕੇ ਆਏ ਅੱਜ।
ਅਕਾਲ ਅਕੈਡਮੀ ਵਾਲੇ ਬੱਚੇ ਆਏ ਵਰਦੀ ਪਾ ਕੇ।
ਉਹ ਪਰਲੇ ਬੰਨੇ ਤਾਈ ਹੋਣੀ ਹੋ ਗਏ ਸਾਰੇ।
ਹਾਂਜੀ ਭੈਣ ਜੀ, ਛਕ ਲਿਆ ਪ੍ਰਸ਼ਾਦਾ ਜੀ?
ਨਾ ਜੀ।
ਅੱਛਾ, ਵੇਖ ਰਹੇ ਹੋ ਤੁਸੀਂ ਕਿਵੇਂ ਭੈਣ ਜੀ ਛਕ ਰਹੇ ਪ੍ਰਸ਼ਾਦਾ?
ਹਾਂ, ਵੇਖ ਰਹੇ ਆ।
ਠੀਕ ਆ।
ਫਿਰ ਸਹੇਲੀਆਂ ਕੋਲੇ ਬੈਠਣਾ ਪੈਂਦਾ।
ਹਾਂ, ਸਹੇਲੀਆਂ ਸਹੇਲੀਆਂ ਬਹਿ ਗਈਆਂ।
ਜਿਹੜੇ ਬਾਰੀ ਬਾਰੀ ਭੇਜੋ ਦੇਖੋ।
ਚਲੋ ਚਲੋ ਵਾਹਿਗੁਰੂ ਚਲੋ।
ਚਲੋ ਚਲੋ।
ਚੱਲ ਪਈ ਚੱਲ ਪਈ।
ਆ ਬੀਬੀਆਂ ਰਹਿ ਗਈਆਂ, ਬੀਬੀਆਂ ਛਕਾ ਦੋ ਹੁਣ। ਲਓ ਸਾਡੇ ਹਲਵਾਈ ਸਾਹਿਬ ਨੂੰ ਜਲੇਬੀਆਂ ਕੱਢਣ ਲੱਗੇ ਹੋਏ ਨੇ। ਵਾਹ ਜੀ ਵਾਹ। ਚੱਲ ਇਹਨੂੰ ਕਰ ਪਾਲਟੀ ਪੂਰੀ ਕਰਕੇ ਨਾ ਇਹ ਸਾਰਾ ਉੱਤੇ ਜਾ ਕੇ ਵਰਤਾਈ, ਠੀਕ ਆ? ਫਿਰ ਐਕਸ਼ਨ ਕਰਦੇ ਪੈ ਜਾਂਦੇ ਆ, ਠੀਕ ਆ?
ਚੱਲਿਆ ਹੀ ਕੰਮ ਤੇਰਾ।
ਇਹਨੂੰ ਛੱਡ ਦੇ, ਇਹ ਨੇੜੇ ਕਰ, ਨੇੜੇ ਨੇੜੇ।
ਬਸ ਇੱਕ ਹੀ ਪਾਈ, ਇੱਕ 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 ਬਸ।
ਵੇ ਦੋ ਮਿੰਟ ਰੁਕ ਜਾ, ਦੋ ਮਿੰਟ ਰੁਕ ਜਾ। ਨੈਚੁਰਲ ਰੀਲ ਬਣ ਜੂਗੀ, ਠੀਕ ਆ? ਮੈਂ ਉਹ ਕਰ ਲੂੰਗਾ, ਓਕੇ? ਉਹ ਨੈਚੁਰਲੀ ਬਣੀ ਜਾਂਦੀ ਆ। ਜਾ ਲੈ ਫੜਾ ਦੇ। ਦੂਜਾ ਕਿੱਥੇ ਆ ਮੰਗਾ?
ਹੈ ਮੰਗਾ ਬੂੰਦੀ ਵਾਲਾ ਦਹੀਂ ਲੈਣ ਗਿਆ ਵਾ।
ਮੰਗਾ ਰੋਟੀ ਲਾਉਣ ਤੇ ਰੱਖਿਆ।
ਨਹੀਂ ਨਹੀਂ, ਬੂੰਦੀ ਵਾਲਾ ਦਹੀਂ ਲੈਣ ਗਿਆ ਵਾ।
ਆ ਗਿਆ ਡੋਂਗੇ ਮੂੰਹ ਆ, ਡੋਂਗਾ ਡੋਂਗੇ ਮੂੰਹ ਆ ਗਿਆ।
ਹੈ ਐ ਨਹੀਂ ਕਹਿਣਾ ਨੂੰ ਠੂਠੀ ਮੂੰਹ ਅੱਜ ਕਹਿਦਾ, ਅੱਜ ਤੋਂ ਬਾਅਦ ਕਿਹਾ ਨਾ ਤਾਂ ਤੇਰਾ ਸਿਰ ਪਾੜ ਦੇਣਾ ਉਹਨੇ, ਆ ਬਾਲਟੀ ਮਾਰਨੀ ਉਹਨੇ। ਐਵੇਂ ਉਹ ਗੱਲ ਤੇ ਤੂੰ ਕਮਾਲ ਹੋ ਗਈ ਤੇਰੀ। ਬੂੰਦੀ ਵਾਲਾ ਦਹੀਂ ਪਾ ਦੇ ਯਾਰ।
ਬੈ ਸ਼ਬਾਸ਼, ਮੈਂ ਜਾ ਗੁੱਗੂ,
ਧੁੱਪ ਇਧਰ ਹੋ ਜਾ ਨੂੰ।
ਮੈਂ ਜਾ, ਬਹਿ ਸਾਰੇ ਜਾਣੇ ਬਹਿ ਜਾਓ।
ਆ ਧਨੀਆ ਜਿਹਾ ਕਾਹਤੋਂ ਪਾ ਦਾਂ?
ਝੂਠ ਨਹੀਂ ਛੱਡਣੀ ਜਿਲੇ। ਹਾਂ ਮੈਂ ਨਹੀਂ, ਝੂਠ ਨਹੀਂ ਛੱਡਣੀ ਬਾਈ।
ਇੰਨੀ ਨਹੀਂ ਖਾਦੀ ਜਾਂਦੀ, ਇਹ ਜ਼ਿਆਦਾ ਰੱਖਤੀ ਆ। ਕਾਕੇ ਜਲੇਬੀ ਲੈਣੀ?
ਨਹੀਂ, ਝੂਠ ਨਹੀਂ ਕਿਸੇ ਨੇ ਛੱਡਣੀ।
ਹਰਮਨ ਜਲੇਬੀ ਲੈਣੀ ਓਏ?
ਨਹੀਂ, ਝੂਠ ਨਹੀਂ,
ਤੂੰ ਕਿਹੜਾ ਮੇਰੇ ਮੂੰਹ ਤੇ ਕੈਮਰਾ ਲਾਇਆ ਉਹਨੇ?
ਝੂਠ ਨਹੀਂ
ਝੂਠ ਨਹੀਂ ਨਾ, ਮੈਂ ਨਹੀਂ ਝੂਠ ਲਈ।
ਸ਼ਬਾਸ਼, ਝੂਠ ਨਹੀਂ ਛੱਡਣੀ,
ਤੇਰੇ ਹੱਥ ਲਾ। ਨਹੀਂ, ਮੈਂ ਮੈਂ ਨਹੀਂ ਹੱਥ।
ਝੂਠ ਨਹੀਂ ਛੱਡਣੀ ਸ਼ਬਾਸ਼।
ਕਰ ਲੋ ਸ਼ੇਅਰ, ਦਵਾਈ ਲੈ ਕੇ ਨਾ ਬਸ ਅੰਮ੍ਰਿਤਸਰ ਬੱਸ ਭੱਜ ਗਿਆ।
ਨਹੀਂ ਨਹੀਂ, ਝੂਠ ਨਹੀਂ ਛੱਡਣੀ, ਝੂਠ
ਨੰਬਰ ਵੀ ਦੱਸ ਦਈਏ ਕਿੰਨਾ? ਸੱਤ
ਆਇਓ ਫਰੈਂਡ,
ਉਹ ਅੱਛਾ।
ਹੈਗਾ।
ਆ ਤਾਰੇ ਅਬ ਉੱਤੇ ਕੋਈ ਸਟicker ਕੱਟ ਕੇ ਲਾਇਆ ਜਿਹੜੇ ਹਿਲਦੀ ਨਹੀਂ ਤੇਰੀ ਘੜੀ ਨਕਲੀ ਕੇ ਅਸਲੀ ਕਿ ਨਹੀਂ?
ਘੜੀ ਨਿਕਲੀ ਆ ਤੈਨੂੰ ਤੈਨੂੰ ਹੜਿਆ ਪਿਆ, ਜਲੇਬੀ ਥੋੜੀ ਖਾ ਲੈਣੀ ਉਦੋਂ।
ਨਹੀਂ, ਮੈਂ ਕਿਹਾ ਉੱਤੇ ਸਟicker ਚਲਾਇਆ, ਇਹਦਾ ਟਾਈਮ ਹੀ ਨਹੀਂ ਵਾਧਾ ਪਿਆ।
ਹਾਂ ਹਾਂ, ਪੈ ਜਾਂਦਾ ਮਿੱਠੇ ਨਾਲ ਫਰਕ ਪੈ ਜਾਂਦਾ ਵੈਸੇ।
ਸਾਲਾ ਜਾਲੀ ਦੂਜੀ ਲਾਈ ਫਿਰਦਾ।
ਜਾਲੀ ਲਾਈ ਫਿਰਦਾ ਨਾ।
ਹਾਂ ਹਾਂ, ਫਿਰ ਤੈਨੂੰ ਕੀ ਫਰਕ ਫਰਕ ਪੈ।
ਇਹ ਇਹ ਕਿਹੜੀ ਅਲਟਰਾ ਹੋਈ ਓਏ? ਹੈ ਲੋਕਾਂ ਦੀ ਅਲਟਰਾ ਸਾਈਡ ਤੋਂ ਚੌੜੀ ਹੁੰਦੀ, ਇਹਦੀ ਨਿੱਕੀ ਆ, ਪਰ ਸਪੈਸ਼ਲ ਕਸਟਮ ਕਰਾਈ ਉਹਨੇ, ਤਗੜੇ ਬੰਦੇ ਆ।
ਮੇਰੀ ਗੱਲ ਸੁਣ, ਹੁਣ ਆਪਾਂ ਬੈਠੇ ਇਹੋ ਜਿਹੀ ਜਗ੍ਹਾ ਨਹੀਂ ਤਾਂ ਤੈਨੂੰ ਦੱਸ ਦੇਣਾ।
ਮੈਂ ਕਿਹਾ ਜਸਪਾਲ ਤੂੰ ਕਹਿੰਦਾ ਮੈਂ ਮੈਂ ਤੁਹਾਡਾ ਚੋਚਾ ਵੇਖ ਕਿੱਡਾ ਮਾਣ ਮਹਿਸੂਸ ਹੁੰਦਾ ਇਹਨੂੰ ਆਪ ਤੋਂ ਛੋਟਾ ਵੇਖ ਕੇ ਮਗਰ ਤੇਰੇ।
ਕਿੱਧਰ ਗਿਆ ਮੰਗਾ, ਕਿੱਧਰ ਗਿਆ?
ਮੰਗੇ ਮਾਣ ਵਾਲੀ ਗੱਲ ਹੈ।
ਭੈਣ ਕਹਿੰਦੇ ਮੈਂ ਮੂੰਹ ਦਾ ਬੜੇ ਵੇਖੇ ਐਵੇਂ ਮੂੰਹ ਸਾਰੀ ਜ਼ਿੰਦਗੀ ਇਹਨੇ ਬਣਿਆ ਹੀ ਨਹੀਂਗਾ ਠੂਠੀ ਮੂੰਹ ਦਾ।
ਨਹੀਂ, ਉਹ ਗੱਲ ਸੱਚੀ ਹੋ ਗਈ ਸਾਡੇ ਨਾਲ। ਇਹ ਆਹ ਕੀ ਬਣਾਈ ਫਿਰਦਾ ਮਿੰਨੀ ਫੋਨ ਨਾਲ? ਮੰਗੇ ਰੁਕ ਜਾ, ਰੁਕ ਜਾ, ਚੱਲਦੇ ਵਲੌਗ ਚ। ਉਹ ਗਾਣਾ ਉਹ ਮੰਗੇ ਆ ਜਾਓ ਗੋਰੇ।
ਚੱਲਦੇ ਵਲੋਗ, ਦੱਸ ਚੱਲਦੇ ਵਲੋਗ।
ਉਹ ਕਿੱਥੇ ਜਸਪਾਲ?
ਜਸਪਾਲ ਆਵੇ ਖੜਾ ਦਿੰਦੇ ਨਿੱਕਾ ਜਿਹਾ।
ਆਵੇ ਤੁਰ ਫਟੇ ਮੂੰਹ ਤੁਸੀਂ। ਇੰਨੇ ਨਾਲ ਇਹ ਇੰਨੀ ਬੂੰਦੀ ਨਾਲ ਸਾਰਾ ਟੱਬਰ ਰੱਜ ਜਾਂਦਾ ਭਰਾਵਾ, ਉਹ ਵੀ ਚਾਰ ਪੰਜ ਦਿਨ ਦੀ ਵੱਧ ਜਾਂਦੀ ਆ।
ਟੇਬਲ ਥੱਲੇ ਵੜਿਆ ਬੈਠਾ।
ਵੇਖ ਲਓ।
ਮੈਂ
ਉਹ ਚਾਚਾ ਅਮਨ ਆਓ ਆਉੜਾ ਅਮਨ ਲੈ ਤੁਹਾਡੇ ਲਈ ਇੱਕ ਗਾਣਾ ਪੇਸ਼ ਕਰਨ ਲੱਗੇ ਮੁੰਡੇ, ਪੇਸ਼ ਕਰਨ ਲੱਗੇ।
ਹਾਂ ਆਇਆ ਅਮਨ, ਆਇਓ ਮਾਤਾ।
ਆਜੋ ਆਜੋ ਆਜੋ, ਗਾਣਾ ਪੇਸ਼ ਕਰਨ। ਚੱਲ ਮੰਗੇ, ਚਲੋ ਚਲੋ ਅਮਨ ਆਜੋ।
ਆ ਫੜ ਮਾੜਾ ਜਿਹਾ ਫਿਰ। ਓਏ
ਧਰਮੇ ਆ ਲਈ ਸ਼ਾਹ ਜੀ ਆ ਇੱਕ ਨੋਟ ਕਰ ਲਓ ਵੀਰੇ ਨੂੰ ਕਹਿ ਆ ਜੀ ਇੱਕ ਰਿਕਾਰਡ ਕਰ ਲਓ ਨਿੱਕੀ ਜਿਹੀ ਮਿਨੀ ਜੀ।
ਨੋਟ ਕਰਿਓ।
ਚਲੋ ਜੀ ਚਲੋ ਅਮਨ ਆ ਜਾਓ, ਅਗਦੀਪ ਆਏ ਭਾਜੀ ਆ ਜਾਓ।
ਅੱਗੇ ਜਾ।
ਆਏ ਅਮਨ ਲਈ, ਅਮਨ ਲਈ ਗਾਣਾ ਇੱਕ, ਅਮਨ ਲਈ ਗਾਣਾ।
ਆਇਆ
ਚਲੋ ਆ ਜਾਓ, ਆ ਜਾਓ ਮੰਨੀ, ਆ ਜਾਓ।
ਰੀਲ ਬਾਈ ਨੂੰ ਪਾਲੀ ਪਹਿਲਾਂ ਬੰਦ ਤਾਂ ਲੈਂਦੇ ਯਾਰ। ਕਰੀ।
ਮੰਨੀ ਆ ਜਾ। ਚਲੋ ਕਰੋ ਸ਼ੁਰੂ।
ਖਿਸਕ ਮਾੜਾ, ਖਿਸਕ ਮਾੜਾ।
ਆਜੋ ਆਜੋ।
ਉਹ ਮੈਕ ਲੱਗਿਆ ਉਹਦੇ ਨਾਲ ਬੰਦ।
ਕਿਹਨੇ ਗਾਉਣਾ, ਕਿਹਨੇ ਆ? ਦੋਵਾਂ ਨੇ ਗਾ ਦੇਣਾ।
ਤੂੰ ਅੱਗੇ ਜਿਹਨੇ ਗਾਣਾ ਵਾ।
ਚੱਲ।
ਚਲੋ ਚਲੋ ਚਲੋ।
ਚੱਲ।
ਉਧਰ ਚੱਲ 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 ਚੱਲ।
ਚਲੋ ਚਲੋ, ਸ਼ਾਂਤੀ ਸ਼ਾਂਤੀ, ਚਲੋ ਚਲੋ।
ਆਇਆ ਮੋਟੇ। ਅੱਛਾ, ਥਾਂ ਹੈ ਨਹੀਂ ਆਇਓ ਤੇ ਖੜ ਜਾ। ਚਲੋ ਖੁੱਲਾ ਹੁਣ।
ਆ ਚਲੇ ਵਿਆਹ ਜੋ ਦੇਖ ਸਕਦੀ ਹੈ ਵਲੌਗ ਚ ਇਹਨੂੰ ਕੱਟ ਕੇ ਰੱਖੀ। ਚੱਲ ਆ ਜਾ, ਆ ਜਾ, ਆ ਗਈ, ਆ ਗਈ।
ਆਉਣ ਹੋਏ ਖੁੱਲੇ ਹੋਏ, ਘੇਰਾ ਖੁੱਲਾ ਕਰ ਲਓ।
ਹਾਂ, ਇੱਥੇ ਮੈਕ ਰੱਖ ਲਓ ਜੀ, ਨੇੜੇ ਰੱਖ ਲਾ। ਨਹੀਂ ਨਹੀਂ ਨਹੀਂ, ਇੱਥੇ ਇਹਨੂੰ ਥੋੜੇ
ਇੱਥੇ ਰੱਖ ਲਾ। ਹਾਂ,
ਖੁੱਲਾ ਕਰ ਲਓ।
ਇੱਥੇ ਰੱਖ, ਅੱਗੇ ਕਰ ਉਹਦੇ ਜਿੰਨੇ ਐ ਰੱਖਦੇ ਆ।
ਇੱਥੇ ਮੈਂ ਤੇ ਗਾਉਣਾ ਇਹ।
ਚਲੋ ਚਲੋ ਚਲੋ।
ਤੂੰ ਟਕਾ ਲਾ ਕਿਤੇ।
ਤੂੰ ਆਉਣ ਘੇਰਾ ਖੁੱਲਾ ਕਰ ਲਓ। ਕਿੱਥੇ ਆਉਣਾ? ਘੇਰਾ ਖੁੱਲਾ ਕਰ, ਕੈਮਰਾ ਯਾਰ ਵੱਡੀ ਸਕਰੀਨ ਤੇ ਜਾਣਾ, ਦੇਖ ਨਹੀਂ ਜਾਣਾ।
ਇੱਕ ਮਿੰਟ ਰੁਕੋ, ਇੱਥੇ ਰੁਕੋ। ਚਲੋ, ਨਿੱਕੀਆਂ ਨਿੱਕੀਆਂ ਅੱਗੇ।
ਹਾਏ ਮੇਰੀ ਸਖੀਆਂ ਦੇ।
ਚਲੋ ਚਲੋ ਚਲੋ, ਇੱਕ ਦੋ ਤਿੰਨ।
ਹਾਏ ਮੇਰੀ ਸਖੀਆਂ ਦੇ ਨਾਲ ਸਾਂਝ ਮੁੱਕੀ ਤੇ ਮੇਰਾ ਪਿੰਡ ਹੋਇਆ ਪਰਜਾਈਆਂ ਦਾ। ਹਾਏ ਮੇਰੀ ਸੁੱਖ ਸਾਂਦ ਦਾ ਪਤਾ ਲੈਣਾ ਵੇ ਤੁਹਾਡਾ ਪੁੰਨ ਹੋਊ ਭਾਈਆਂ ਦਾ।
ਹਾਏ ਇੱਕ ਪਲ ਨਾ ਅੱਖੀਆਂ ਦੂਰ ਕਰਦੀ, ਹਾਏ ਇੱਕ ਪਲ ਨਾ ਅੱਖੀਆਂ ਦੂਰ ਕਰਦੀ,
ਤੇ ਹੁਣ ਤੋਰੇ ਕੱਲੀ ਨੀ।
ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ। ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ
ਜੋੜਨ ਚੱਲੀ।
ਹਾਏ ਵਿੱਚ ਪਰਦੇਸੀ ਵਸਦੀਆਂ ਧੀਆਂ ਕਰਨੇ ਹੀ ਅਰਦਾਸਾਂ, ਹਾਏ ਬਾਬਲ ਦੇ ਵੇੜੇ ਵਿੱਚ ਸੁਣਦਾ ਰਹੇ ਵੀਰ ਦਾ ਹਾਸਾ। ਹਾਏ ਵਿੱਚ ਪਰਦੇਸੀ ਵਸਦੀਆਂ ਧੀਆਂ ਕਰਨੇ ਹੀ ਅਰਦਾਸਾਂ, ਹਾਏ ਬਾਬਲ ਦੇ ਵੇੜੇ ਵਿੱਚ ਸੁਣਦਾ ਰਹੇ ਵੀਰ ਦਾ ਹਾਸਾ। ਹਾਏ ਕਿਹੜਾ ਜਾਣੇ ਧੀਆਂ ਦੀ ਏ ਪੀੜ ਅਵਲੀ ਨੀ, ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ
ਚੱਲੀ ਨੀ। ਇੱਕ ਜੋੜਨ ਚੱਲੀ ਨੀ।
ਵਾਹ ਜੀ ਵਾਹ, ਇਹ ਵਾਹ ਕੁੜੀ ਜਿਹੜੀ ਸੀ ਤੇਲ ਗਾਣਾ ਸੀ, ਬਹੁਤ ਵਧੀਆ, thank you. ਕੋਈ ਸ਼ਗਨ ਸ਼ੁਗਨ ਨਹੀਂ?
ਵਾਹ ਜੀ ਵਾਹ। ਇਹਨਾਂ ਨੂੰ ਤੇ ਜਲੇਬੀਆਂ ਖਵਾਓ।
ਆਏ ਓਏ, ਸਮੈਲ ਨਹੀਂ ਮਾਰ ਲੈ, ਉਹ ਗੱਲ ਹੋ ਗਈ ਅੱਜ ਤਾਂ। ਆਏ ਓਏ, ਆਵਾਜ਼ ਨਹੀਂ ਮਾਰ ਲਏ। ਕੀ ਕਹਿੰਦੇ ਤੁਸੀਂ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਇਹਨਾਂ ਨੂੰ ਹੁਣ ਜਲੇਬੀਆਂ ਖਵਾਓ ਤੇ ਇੱਕ ਇੱਕ ਲਫਾਫਾ ਘਰੇ ਵੀ ਦਿਓ ਇਹਨਾਂ ਨੂੰ।
ਵਾਹ, very good।
ਇਹਨਾਂ ਨੂੰ ਹੀ, ਹੋਰ ਨਹੀਂ ਕਿਸੇ ਨੂੰ।
ਹਾਂ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਇਹ ਆਪਣੇ ਸਟਾਰਟ ਸ਼ਰਮੀਲੇ ਨੇ ਥੋੜੇ ਜੇ, ਸ਼ਰਮੀਲੇ ਨੇ ਥੋੜੇ ਸ਼ਰਮੀਲੇ ਕਿ ਪੂਰੇ ਸ਼ਰਮੀਲੇ ਹੋਏ ਪਏ ਆ, ਤੁਸੀਂ ਬੋਲੋ।
ਇਹ ਵੇਖੋ, ਅੱਜ ਹੈਪੀ ਡੈਂਟ ਦੀ ਮਸ਼ਹੂਰੀ ਕਰ ਰਹੇ ਨੇ।
ਵਾਹ।
ਕਰ ਕਰ, ਵਾਹ ਜੀ ਵਾਹ, ਕੀ ਬਾਤ ਹੈ।
ਇਹ ਚਲਾਕੀ ਨਾਟਕ ਨੂੰ ਜਾਣ ਦੀ ਕੋਸ਼ਿਸ਼ ਕਰ ਰਹੇ ਜੀ, ਸੌ ਖਾ ਗਏ ਨੇ।
ਸੌ ਖਾਂਦੇ ਉਦੋਂ ਪਰਾਂਠਾ ਦੀ ਜੈਕਟ ਪਾਈ ਆ ਤੇ ਥੱਲੋਂ ਵੇਖੋ ਵੀਰ ਜੀ, ਇਧਰ ਬੋਰ ਵਾਲੀ ਕੋਟੀ।
ਆ ਗਈ ਮੁਟਿਆਰ, ਹੁਣ ਗਈ ਮੁਟਿਆਰ, ਹੁਣ ਗਈ ਮੁਟਿਆਰ।
ਯਾਰ ਇਹ ਲੰਮੀ ਬਾਂਹ, ਆਇਆ ਮੁਟਿਆਰ ਆਇਆ।
ਚੱਲ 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 ਮੁਟਿਆਰੇ।
ਉਹ ਚਾਬੀ ਕਿਹਨੂੰ ਫੜਾ ਦੀ ਮੈਂ?
ਆਜ਼ਾਦੀ ਆ ਜਾ।
ਚੱਲ ਚੱਲ ਚੱਲ।
ਚੱਲ ਗੇੜਾ ਆ ਗਿਆ।
ਚੱਲ ਗੇੜਾ, ਤੂੰ ਵੀ ਗੇੜਾ, ਜਾ ਜਾ।
ਕੈਨੇਡਾ ਸਪੈਲਿੰਗ ਨਹੀਂ ਹੁੰਦੇ ਸਾਨੂੰ ਤਾਂ। ਆ ਗਏ ਬਾਹਰ ਦੇ, ਬਾਹਰ ਦੇ। ਤੂੰ ਵੀ ਗਾ, ਬੋਲੀ ਪਾਵਾਂਗੇ। ਆਹ ਬੋਲੀ ਪਾ ਜਾਨ।
ਤੇਰੀਆਂ ਓਏ।
ਅੱਗੇ ਭੁੱਲ ਗਿਆ।
ਓਏ, ਭੁੱਲ ਗਿਆ, ਭੁੱਲ ਗਿਆ।
ਨਹੀਂ ਨਹੀਂ, ਬੋਲੀ ਚੱਕਦੇ ਆ।
ਚੱਲ ਚੱਕ।
ਆਉਣ ਨੇਰੀਆਂ ਜਾਣ ਨੇਰੀਆਂ, ਅੱਗੇ ਬੋਲ।
ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇ
ਠੂਠੀ।
ਤੇਰੀਆਂ।
ਚੱਲ।
ਹੈਲੋ ਹੈਲੋ, ਹਾਂਜੀ।
ਠੂਠੀ ਬੋਲ।
ਓਕੇ।
ਠੂਠੀ ਬੋਲ।
ਮੈਂ ਲੈਣ ਕੇ ਦੇ ਸਕਦਾ, ਲੈਣੀਆਂ ਲੈ ਲਓ ਵੀ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ।
ਆ ਗਿਆ।
ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾਨੀ, ਜਦੋਂ ਲੜਦਾ।
ਨਹੀਂ, ਇੱਕ ਮਿੰਟ, ਇੱਕ ਮਿੰਟ ਯਾਰ, ਮੇਰੀ ਗੱਲ ਸੁਣ।
ਕੌਣ ਨਹੀਂ ਤੂੰ?
ਗੱਲ ਤਾਂ ਕੀ ਆਈ, ਹੁਣ ਅਸੀਂ ਵੀ ਤੁਹਾਡੇ ਨਾਲ ਹੀ ਨੱਚੇ ਆ, ਸਾਨੂੰ ਕੌਣ ਦਊ? ਅਸੀਂ
ਨਹੀਂ, ਜਲਦੀ ਦੇ ਦੇਣ ਮਾਤਾ ਕੋਈ ਨਾ।
ਸਾਨੂੰ ਖੁਸ਼ੀ ਦੇ ਤਾਂ ਤੇ ਅਸੀਂ ਸਾਡਾ ਭੰਗੜਾ ਬਾਹਰ ਆ ਰਿਹਾ ਵਾ।
ਮਾਤਾ ਵਾਲੀ ਕੋਤਾ ਦੇ ਦੇ, ਮੈਂ ਕਿਹਾ ਹੂਟੇ ਦੇ ਦਿੰਦੇ ਆ, ਹੋਰ ਕੀ ਆ।
ਉਰੇ ਆ ਓਏ, ਉਰੇ ਆ, ਉਰੇ ਆ, ਉਰੇ ਆ।
ਉਹ ਗੁੱਗੂ ਦਾ ਉਰੇ, ਗੁੱਗੂ ਆ ਉਰੇ, ਗੁੱਗੂ ਦਾ ਭਰਾ ਲੱਭ ਗਿਆ, ਉਹ ਭੱਜ ਗਿਆ।
ਚੱਲ ਲੈ ਆ ਜਲੇਬੀਆਂ।
ਰਾਤੀ ਨਹੀਂ ਪਾਉਣਾ ਵੀਡੀਓ ਬੰਦ
ਆ ਸੁਭਾਸ਼ ਤੇ ਲੈ ਕੇ ਜਾ ਬਈ, ਆ ਗੱਡੀ 'ਚ ਰੱਖਾਂ ਆਇਆ।
ਚੰਗਾ ਸੁਭਾਸ਼।
ਚੰਗਾ ਜਾਣ।
ਕਿਆ ਠੂਠੀ।
ਪੁੱਛੀ ਚੰਗਾ।
ਆ ਰੂਪ ਤੇਰਾ ਸਪਨੀ, ਰੂਪ ਤੇਰਾ ਸਪਨੀ ਦੀ ਡੰਗ ਵਰਗਾ।
ਯਾਦੀ ਤੋਂ ਗਾਣਾ, ਯਾਦੀ ਤੋਂ, ਯਾਦੀ ਦੇ ਗਾਣਾ ਆਉਣ ਦੇ।
ਰੂਪ ਦਾ ਗੁੱਗੂ ਦਾ ਸਪਨੀ ਡੰਗ ਵਰਗਾ। ਨਾ ਨਾਨੇ ਗੋਰੀਏ ਦੇ ਦੇ।
ਤੂੰ ਕਹਿ ਗੁੱਗੂ ਦਾ ਰੰਗ ਸਪਨੀ ਡੰਗ, ਹੱਸਦਾ ਵੇਖੀ ਕੌਣ ਪਿਆ, ਹੱਸਦਾ ਵੇਖੀ।
ਦੇ ਲੈ ਗੇੜਾ।